ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਦਸੌਂਧਾ ਸਿੰਘ ਵਾਲਾ ਵਿਖੇ। ਇਸ ਪਿੰਡ ਵਿੱਚ ਵੀ ਸਰਪੰਚੀ ਜਿੱਤਣ ਲਈ ਦੋ ਉਮੀਦਵਾਰ ਚੋਣ ਮੈਦਾਨ ਵਿੱਚ ਡਟੇ ਹੋਏ ਹਨ। ਦੋਵੇਂ ਹੀ ਉਮੀਦਵਾਰਾਂ ਵੱਲੋਂ ਆਪੋ ਆਪਣੀ ਜਿੱਤ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਜੇਕਰ ਗੱਲ ਕਰੀਏ ਉਮੀਦਵਾਰਾਂ ਦੀ, ਇੱਕ ਪਾਸੇ ਪਰਮਜੀਤ ਕੌਰ ਪਤਨੀ ਸੰਤੋਖ ਸਿੰਘ ਦਸੌਂਧਾ ਸਿੰਘ ਵਾਲਾ, ਪ੍ਰਧਾਨ ਟਰੱਕ ਯੂਨੀਅਨ ਸੰਦੌੜ, ਅਤੇ ਦੂਜੇ ਪਾਸੇ ਸਿੰਦਰ ਕੌਰ ਪਤਨੀ ਨੰਬਰਦਾਰ ਦਰਸ਼ਨ ਸਿੰਘ ਵੀ ਆਪਣੀ ਕਿਸਮਤ ਅਜ਼ਮਾ ਰਹੇ ਹਨ। ਇਸ ਪਿੰਡ ਵਿੱਚ ਪ੍ਰਧਾਨ ਸੰਤੋਖ ਸਿੰਘ ਦਸੌਂਧਾ ਸਿੰਘ ਵਾਲਾ ਦਾ ਮੌਜੂਦਾ ਪੰਜਾਬ ਸਰਕਾਰ ਹੋਣ ਕਾਰਨ ਕਾਫੀ ਪ੍ਰਭਾਵ ਦੱਸਿਆ ਜਾ ਰਿਹਾ ਹੈ। ਸੰਤੋਖ ਸਿੰਘ ਦਸੌਂਧਾ ਸਿੰਘ ਵਾਲਾ ਨੇ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਦੀ ਅਗਵਾਈ ਹੇਠ ਪਿੰਡ ਵਿੱਚ ਪਿਛਲੇ ਤਿੰਨ ਸਾਲਾਂ ਵਿੱਚ ਮੁਹੱਲਾ ਕਲੀਨਿਕ, ਪੰਚਾਇਤੀ ਮੋਟਰਾਂ, ਕੂੜਾ ਡੰਪ ਅਤੇ ਲਾਇਬ੍ਰੇਰੀ ਆਦਿ ਦਾ ਕੰਮ ਤਕਰੀਬਨ ਮੁਕੰਮਲ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਕਮਿਊਨਿਟੀ ਸੈਂਟਰ, ਜਨਰਲ ਧਰਮਸ਼ਾਲਾ ਅਤੇ ਖੇਡ ਸਟੇਡੀਅਮ ਅਜੇ ਉਸਾਰੀ ਅਧੀਨ ਹਨ। ਦੂਜੇ ਪਾਸੇ ਉਮੀਦਵਾਰ ਸਿੰਦਰ ਕੌਰ ਦੇ ਪਤੀ ਨੰਬਰਦਾਰ ਦਰਸ਼ਨ ਸਿੰਘ ਵੀ ਪਿੰਡ ਵਿੱਚ ਵਧੀਆ ਅਸਰ ਰਸੂਖ ਰੱਖਦੇ ਹਨ। ਇਸ ਸਮੇਂ ਨੰਬਰਦਾਰ ਦਰਸ਼ਨ ਸਿੰਘ ਲੋਕਾਂ ਵਿੱਚ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਿੰਡ ਵਿੱਚ ਹੋਏ ਵਿਕਾਸ ਕਾਰਜਾਂ ਨੂੰ ਸਿਰੇ ਤੋਂ ਨਕਾਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਪਿੰਡ ਵਿੱਚ ਵਿਕਾਸ ਕਾਰਜ ਹੋਏ ਹਨ ਜਾਂ ਹੋ ਰਹੇ ਹਨ, ਉਹ ਅੱਧੋਂ ਵੱਧ ਕਾਂਗਰਸ ਸਰਕਾਰ ਵੇਲੇ ਦੇ ਪਾਸ ਹੋਏ ਹਨ। ਉਹਨਾਂ ਕਿਹਾ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪਿੰਡ ਵਿੱਚ ਕੋਈ ਵੀ ਗ੍ਰਾਂਟ ਨਹੀਂ ਦਿੱਤੀ ਗਈ। ਨਗਰ ਦੇ ਲੋਕ ਸੱਚਾਈ ਦਾ ਸਾਥ ਜ਼ਰੂਰ ਦੇਣਗੇ। ਮੈਂ ਇਹ ਚੋਣ ਲੜਨ ਲਈ ਤਿਆਰ ਹਾਂ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਦਸੌਂਧਾ ਸਿੰਘ ਵਾਲਾ ਜੀ।
ਅੱਛਾ, ਇੱਥੇ ਸਰਪੰਚ ਦੀ ਚੋਣ ਦਾ ਮਤਲਬ ਚੱਲ ਰਹੀ ਆ, ਹੁਣ ਸਰਪੰਚ ਦੀਆਂ ਚੋਣਾਂ ਨੇ, ਤੇ ਉਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਦੇਖੋ ਜੀ, ਮੈਂ ਪਹਿਲਾਂ ਮੈਂਬਰ ਵੀ ਰਿਹਾ ਹਾਂ, ਪਹਿਲੀ ਆ ਜਿਹੜੀ ਗਈ ਆ ਚੋਣ, ਇਹਨਾਂ ਨੇ ਪਹਿਲਾਂ ਮੈਨੂੰ ਪੜਾਇਆ ਸੀਗਾ ਦਸ ਸਾਲ ਪਹਿਲਾਂ ਜੀ, ਵੀ ਤੈਨੂੰ ਅਸੀਂ ਬਣਾਵਾਂਗੇ। ਇਹਨਾਂ ਨੇ ਫਿਰ ਮੇਰੇ ਤੋਂ ਦੱਬ ਲਈ, ਕਹਿੰਦੇ ਜੀ ਇੱਕੀ ਨੂੰ ਮੌਕਾ ਆਹ ਬੰਦੇ ਨੂੰ ਦੇ ਦੇ, ਗਾਹਾਂ ਮੌਕਾ ਤੈਨੂੰ ਦੇਵਾਂਗੇ ਜੀ। ਉਹਨਾਂ ਨੇ ਦੱਬ ਕੇ ਇਹਨਾਂ ਨੇ ਹਦਾਇਤ ਕਰਾਤੀ ਗੁਰਦੁਆਰੇ ਵੀ ਅਸੀਂ ਗਾਹਾਂ ਨੂੰ ਤੇਰੇ ਸਰੋਪਾ ਪਾਵਾਂਗੇ। ਹੁਣ ਉਹਨਾਂ ਨੇ ਆਪਦਾ ਬੇਟਾ ਹੀ ਫੇਰ ਖੜਾ ਕਰਤਾ ਇਹ ਪਿੰਡ ਵਿੱਚ। ਪਿੰਡ ਮੇਰੇ ਨਾਲ ਉਸੇ ਤਰ੍ਹਾਂ ਹੀ ਉਦੋਂ ਵੀ ਜ਼ਿਆਦੇ ਜ਼ਿਆਦੇ ਖੜੇ ਹੋ ਗਏ ਨੇ ਬੰਦੇ, ਵੀ ਕਿਸੇ ਕੁਛ ਵੀ ਮਰਜ਼ੀ ਹੋ ਸਕਦਾ।
ਜਿਹੜੇ ਲੋਕਾਂ ਨੇ ਤੁਹਾਨੂੰ ਉਸ ਟਾਈਮ ਤੇ ਬਿਠਾਇਆ ਸੀ, ਵੀ ਕੀ ਉਹ ਲੋਕ ਜਿਹੜੇ ਨੇ ਹੁਣ ਤੁਹਾਡੇ ਨਾਲ ਸਹਿਮਤ ਨੇ?
ਹੂੰ। ਹਾਂ ਜੀ, ਮੇਰੇ ਨਾਲ ਸਹਿਮਤ ਨੇ। ਉਹ ਤਾਂ ਕਹਿੰਦੇ ਅਸੀਂ ਕ- ਆਵੇ ਤਾਂ ਅਸੀਂ ਅਸੀਂ ਕਹਿ ਸਕਦੇ ਹਾਂ ਇਹ ਗੱਲ।
ਅੱਛਾ, ਇੱਕ ਹੋਰ ਹੈ ਵੀ ਜਿਹੜੇ ਪਿੰਡ ਦੇ ਵਿੱਚ ਕੰਮ ਨੇ ਚੱਲ ਰਹੇ ਨੇ ਜਾਂ ਹੋਏ ਨੇ, ਇਹ ਇਸ ਸਰਕਾਰ ਦੀ ਦੇਣ ਹੈ ਜਾਂ ਪਹਿਲਾਂ ਵਾਲੀ ਸਰਕਾਰ ਦੀ?
ਇਹ ਪਹਿਲਾਂ ਦੀ ਸਰਕਾਰ ਦੇ ਆ ਮੈਡਮ ਦਾ ਜੀ ਕੀਤੇ ਹੋਏ ਮਲੇਰਕੋਟਲਿਓਂ
ਕਿਹੜੀ ਸਰਕਾਰ ਦੇ ਨੇ?
ਕਾਂਗਰਸ ਦੇ ਆ ਜੀ, ਮੈਡਮ ਰਸੀਆ ਖਟਾਨਾ ਦੇ ਕੀਤੇ ਆ ਜੀ ਪਾਸ। ਇਹ ਹੁਣ ਹੁੰਦੇ ਨੇ ਸਾਡੇ ਰੌਲਾ ਰੱਪਾ ਜਿਹਾ ਰਿਹਾ, ਉਹਦੇ ਕਰਕੇ ਇਹਨਾਂ ਨੇ ਹੁਣ ਹੌਲੀ ਹੌਲੀ ਸ਼ੁਰੂ ਕਰਨੇ ਕੰਮ।
ਚਲੋ ਇਹ ਕਹਿ ਲਈਏ ਵੀ ਪਾਸ ਪਹਿਲਾਂ ਦੇ ਨੇ, ਬਣ ਹੋ ਰਹੇ।
ਹਾਂਜੀ, ਬਣ ਹੋ ਰਹੇ।
ਇਹ ਇਹ ਸਰਕਾਰ, ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਵੀ ਸਾਡੇ ਪਲਾਨ ਦੇ ਵਿੱਚ ਆਏ ਨੇ ਕੰਮ, ਅਸੀਂ ਬਣਵਾ ਰਹੇ ਹਾਂ।
ਬਿਲਕੁਲ ਨਹੀਂ ਆਏ ਜੀ, ਇਹਦਾ ਸਾਡੇ ਆਪ ਦੇ ਪਾਸ ਕਰਵਾਏ ਹੋਏ ਨੇ। ਇੱਥੇ ਤੁਹਾਨੂੰ ਦੱਸਿਆ ਵੀ ਸਾਰੇ ਪੈਲਸ ਬਣੇ ਨੇ, ਉਹ ਰੌਲੇ ਕਰਕੇ ਨਹੀਂ ਬਣਿਆ ਇਹ, ਇਹ ਹੁਣ ਸ਼ੁਰੂ ਕਰਿਆ ਗਿਆ। ਆ ਡੱਗੇ ਹੋਈ ਸਾਡੇ ਵੀ ਬਣੇ ਨੇਗੇ।
ਉਹ ਪਿਛਲੀ ਸਰਕਾਰ ਦੇ ਤੁਸੀਂ ਹੈਗੇ ਸੀ ਮੈਂਬਰ ਹੋ?
ਹਾਂਜੀ, ਮੈਂ ਪੰਚਾਇਤ ਮੈਂਬਰ ਰਿਹਾ ਜੀ, ਤੇ ਸਾਡਾ ਦਾਦਾ ਜੀ ਵੀ ਪਹਿਲਾਂ ਲੰਬੜਦਾਰ ਰਿਹਾ, ਫਿਰ ਮੇਰਾ ਪਾਪਾ ਜੀ ਵੀ ਲੰਬੜਦਾਰ ਰਹੇ। ਹੁਣ ਮੈਨੂੰ ਵੀ ਅਠਾਰਾਂ ਉੱਨੀ ਸਾਲ ਹੋ ਗਏ ਜੀ ਸੇਵਾ ਕਰਦੇ ਪਿੰਡ ਦੀ ਵਧੀਆ।
ਕੀ ਲੱਗਦਾ ਤੁਹਾਨੂੰ ਹੁਣ ਪਿੰਡ ਦਾ ਕੀ ਸਹਿਯੋਗ ਹੈ ਤੁਹਾਨੂੰ?
ਆਪਣੇ ਨਾਲ ਦੇਖੋ ਜੀ, ਜੋ ਤਾਂ ਪੂਰਾ ਫੁੱਲ ਹੀ ਆ, ਵਧਦਾ ਹੀ ਜਾਂਦਾ ਰੋਜ਼ ਦਿਨੋਂ ਦਿਨ। ਕੁਛ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ ਵੀ ਜਾਂ ਆਪਾਂ ਜਿੱਤਾਂਗੇ, ਇਹ ਇਹ ਨਹੀਂ ਪਤਾ ਵੀ ਉਹ ਵੀ ਜਿੱਤ ਸਕਦਾ, ਜਿੱਤਦਾ ਡੋਡੀ ਆਪਦੀ ਆਪਾਂ ਉਹ ਵੀ ਕਹੀ ਜਾਂਦਾ ਮੈਂ ਜਿੱਤੂ, ਉੱਧਰੋਂ ਮੈਂ ਕਹੀ ਜਾਂਦਾ ਮੈਂ ਜਿੱਤੂ। ਇਹ ਇਹ ਨਹੀਂ ਪਤਾ ਵੀ ਕੁਛ ਵੀ ਹੋ ਸਕਦਾ ਗਾ।
ਲੋਕਾਂ ਦਾ ਸਹਿਯੋਗ
ਪੂਰਾ ਫੁੱਲ ਆ ਜੀ, ਹਾਕਾਂ ਹੀ ਪੈਂਦੀਆਂ ਨੇ ਵੀ ਟਿਕਿਆ ਰਹਿ ਆਰਾਮ ਨਾਲ।
ਮੂਹਰੇ ਨਹੀਂ ਆਉਂਦੇ ਜਿਹੜੇ ਲੋਕ ਬਸ।
ਹਾਂ, ਮੂਹਰੇ ਨਹੀਂ ਆਉਂਦੇ। ਹਾਂ।
ਅੱਛਾ, ਪਿੰਡ ਦੇ ਲੋਕਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿੰਦਾ ਜੀ, ਮੈਂ ਦੇਖੋ ਸੇਵਾ ਕਰਦਾ ਹਾਂ, ਕਿਹਨਾਂ ਮੈਨੂੰ ਟਾਈਮ ਮਿਲਣਾ ਚਾਹੀਦਾ। ਵਾਅਦਾ ਵੀ ਮੇਰੇ ਨਾਲ ਕੀਤਾ ਸੀ ਇਹਨਾਂ ਨੇ, ਹੁਣ ਵਾਅਦੇ ਤੋਂ ਭੱਜਦੇ ਜਾਂਦੇ ਨੇ।
ਤੁਹਾਡੇ ਮੁਤਾਬਕ ਜਿਹੜੀ ਸਰਬ ਸਰਬਸੰਮਤੀ ਹੋਣੀ ਚਾਹੀਦੀ ਹੈ, ਜਿਵੇਂ ਉਹਨਾਂ ਨੇ ਵਾਅਦਾ ਕਰਿਆ ਸੀ ਤੁਹਾਡੇ?
ਹਾਂ, ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੋਣੀ ਚਾਹੀਦੀ ਆ। ਜਦੋਂ ਮੈਂ ਸਾਰੇ ਬੰਦੇ ਨੂੰ ਖਿੱਚ ਕੇ ਮੈਂ ਕਿਹਾ ਜੀ ਮੈਂ ਬਹਿਣਾ ਜੀ, ਤੁਸੀਂ ਬਣਾ ਲਓ ਜਿਹੜਾ ਬਣਾਉਣਾ, ਉਹਨਾਂ ਦਾ ਹੱਕ ਬਣਦਾ ਗਾ।
ਇਸ ਤੋਂ ਪਹਿਲਾਂ ਇਸ ਪਲਾਨ ਜਿਹੜਾ ਚੱਲ ਗਿਆ ਹੁਣ, ਇਸ ਤੋਂ ਪਹਿਲਾਂ ਕੋਈ ਤੁਹਾਡੇ ਪਿੰਡ ਸੰਮਤੀ ਹੋਈ ਕਿਸ ਤਰ੍ਹਾਂ ਹੋਈ?
ਹਾਂ, ਹੋਈ ਆ ਜੀ, ਦਸ ਸਾਲ ਪਹਿਲਾਂ ਹੋਈ ਸੀਗੀ। ਸੰਤ ਸਿੰਘ ਨੂੰ ਉਦੋਂ ਵੀ ਮੇਰਾ ਮੈਂ ਵੀ ਖੜਾ ਸੀਗਾ, ਉਦੋਂ ਇਹਨਾਂ ਨੇ ਖੜਾ ਕਰਤਾ ਸੀ ਬੰਦਾ। ਉਹ ਕਹਿੰਦਾ ਮੈਂ ਵੋਟਾਂ ਦੇ ਵਿੱਚ ਤਾਂ ਖੜਨਾ ਨਹੀਂ ਹੈਗਾ, ਵੀ ਤੂੰ ਭਰਾਵਾ ਜਿਵੇਂ ਮਰਜ਼ੀ ਕਰ, ਮੈਨੂੰ ਵੋਟ ਤਾਂ ਨਹੀਂ ਹੈਗੀ, ਵੀ ਸਾਡੀ ਰੱਖ ਕਰ ਜਿਵੇਂ ਮਰਜ਼ੀ ਕਰ। ਮੈਂ ਸਿਆਣਾ ਬੰਦਾ ਕਰਕੇ ਮੈਂ ਕਿਹਾ ਮੈਂ ਗੱਲ 'ਚ ਨਹੀਂ ਆਇਆ, ਮੈਂ ਆਪ ਬਹਿ ਗਿਆ ਸੀਗਾ।
ਘਰ ਆਏ
ਫਿਰ ਇਹ ਕਹਿੰਦੇ ਤੈਨੂੰ ਫੇਰ ਟਾਈਮ ਦੇਵਾਂਗੇ ਪੱਕਾ, ਵੀ ਤੇਰੇ ਸਰੋਪਾ ਪਾਵਾਂਗੇ ਅਸੀਂ ਸਹਿਮਤੀ ਦਾ। ਉਹਨਾਂ ਨੇ ਬੇੜਾ ਉਹਦਾ ਫੇਰ ਖੜਾ ਕਰਤਾ ਦੁਬਾਰਾ।
ਤੁਹਾਡੇ ਘਰ ਆਏ ਸੀ ਉਹ ਮਤਲਬ ਸੰਤ ਸਿੰਘ ਜੀ ਸਰਪੰਚ?
ਹਾਂਜੀ, ਇੱਥੇ ਆਏ ਸੀ ਮੇਰੇ ਕੋਲ ਘਰੇ ਨਾਲ ਲੈ ਕੇ ਪੰਦਰਾਂ ਵੀਹ ਬੰਦੇ ਸੀਗੇ ਨਾਲ ਜੀ। ਹਾਂ
ਜਾਣੀ ਕਿ ਮਿੰਟ ਮੁੰਟ ਕਰਕੇ ਤੁਸੀਂ ਮਤਲਬ।
ਹਾਂ, ਸਾਰਾ ਕੁਝ ਕਰਿਆ ਹੋਇਆ, ਮੇਰੇ ਮਗਰ ਲੋਕ ਵੀ ਪਏ ਜੀ ਵੀ ਤੂੰ ਇਹ ਕੀ ਕੀਤਾ ਹੈਗਾ, ਤੇਰੇ ਨਾਲ ਖੜੇ ਆ ਅਸੀਂ। ਐਂ ਵੀ ਕਿਹਾ ਮੈਨੂੰ ਤੂੰ ਰੁਪਈਏ ਵੀ ਲੈ ਗਿਆ, ਦਸ ਲੱਖ ਲੈ ਗਿਆ, ਪੰਜ ਲੱਖ, ਬਹੁਤ ਕੁਝ ਬੋਲੇ ਨੇ ਮੈਨੂੰ।
ਹੂੰ। ਇਹ ਲੋਕਾਂ ਨੇ ਤੁਹਾਡੇ ਤੇ ਬਲੇਮ ਲਾਇਆ ਜਾਣੀ।
ਲਾਇਆ ਜੀ ਪੂਰਾ ਵੀ ਤੂੰ ਸਾਡੇ ਮਗਰ ਦੇਖੇ ਨਹੀਂ, ਤੂੰ ਰੁਪਈਏ ਲੈ ਕੇ ਬਹਿ ਗਿਆ।
ਇਹ ਜਾਨੀ ਸਰਾਸਰ ਝੂਠ ਸੀ ਕੋਈ
ਆਹ ਕੁਛ ਨਹੀਂ। ਹਾਂ ਜੀ, ਪੈਸੇ ਆਪਾਂ ਕੀ ਕਰਨੇ ਸੀਗੇ, ਬਸ ਜਦੋਂ ਦਾਬ ਪੈ ਗਈ ਬੰਦਿਆਂ ਦੀ ਵਿਹੜੇ ਕਰਕੇ ਆਪਾਂ ਚੁੱਪ ਕਰ ਗਏ। ਮੇਰੇ ਨਾਲ ਫਿਰ ਬੋਲਿਆ ਨਹੀਂ ਜੀ ਪਿੰਡ ਸਾਲ ਭਰ।
ਠੀਕ ਹੈ।
ਹੌਲੀ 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 ਇਕੱਠੇ ਹੋ ਗਏ ਫਿਰ। ਆ ਹੁਣ ਉਹਨਾਂ ਨੇ ਫਿਰ ਮੈਨੂੰ ਟਾਈਮ ਦਿੱਤਾ ਵੀ ਹੁਣ ਤੈਨੂੰ ਬਣਾਵਾਂਗੇ ਕਿਸੇ ਗੁਰ ਜਿਹਨੂੰ ਮਰਜ਼ੀ ਹੋਈ।
ਯਾਨੀ ਦਸ ਸਾਲਾਂ ਦੇ ਵਿੱਚ ਹੁਣ ਤੁਹਾਡੀ ਪਹਿਲਾਂ ਵਾਲੀ ਪਿੰਡ ਦੇ ਵਿੱਚ ਬਣੀ ਆ ਬੁੱਕ?
ਹਾਂਜੀ ਹਾਂ।
ਠੀਕ ਹੈ।
ਜੇ ਹੁਣ ਮੈਂ ਦੁਬਾਰੇ ਬੈਠੂੰਗਾ ਫਿਰ ਦੇਖ ਲਓ, ਫਿਰ ਤਾਂ ਮੈਂ ਜਮੀ ਖਤਮ ਹੋ ਜਾਊਂਗਾ।
ਖਤਮ ਹੋ ਜਾਊਗਾ।
ਹਾਂ, ਹੁਣ ਜੇ ਮੈਂ ਚਾਹੇ ਹਰ ਜਾਂ ਚਾਹੇ ਕੁਝ ਵੀ ਹੋ ਜਾਵੇ, ਹੁਣ ਚੋਣ ਲੜਨੀ ਲੜਨੀ ਹੈ ਜੀ।
ਪਿੰਡ ਜਾਨੀ ਸਾਥ ਪੂਰਾ ਦੇ।
ਪੂਰਾ ਜੀ, ਫੁੱਲ ਸਾਥ ਦਿੰਦਾ।
ਇਸ ਪਿੰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਸੰਬੰਧੀ ਉਮੀਦਵਾਰ ਪਰਮਜੀਤ ਕੌਰ ਦੇ ਪਤੀ ਸੰਤੋਖ ਸਿੰਘ ਦਸੌਂਧਾ ਸਿੰਘ ਵਾਲਾ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣਾ ਪੱਖ ਪੂਰਦਿਆਂ ਕਿਹਾ ਕਿ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ, ਪ੍ਰਧਾਨ ਟਰੱਕ ਯੂਨੀਅਨ ਸੰਦੌੜ, ਤੇ ਪਿੰਡ ਦਸੌਂਧਾ ਸਿੰਘ ਵਾਲੇ ਮੇਰੀ ਵਾਈਫ ਸਰਪੰਚ ਦੀ ਚੋਣ ਲੜ ਰਹੇ ਨੇ।
ਅਹ ਤੁਸੀਂ ਇਹ ਤੁਸੀਂ ਆਜ਼ਾਦ ਤੌਰ ਤੇ ਲੜ ਰਹੇ ਹੋ ਜਾਂ ਪਾਰਟੀ ਦੇ ਤੌਰ ਤੇ ਲੜ ਰਹੇ ਹੋ?
ਅਸੀਂ ਇਹ ਚੋਣ ਆਜ਼ਾਦ ਤੌਰ ਤੇ ਹੀ ਲੜ ਰਹੇ ਹਾਂ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀਗਾ ਕੋਈ ਵੀ ਪਾਰਟੀ ਦੇ ਨਿਸ਼ਾਨ ਤੇ ਚੋਣ ਨਹੀਂ ਲੜੇਗਾ, ਤੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਇਹ ਚੋਣਾਂ ਜਿਹੜੀਆਂ ਆਜ਼ਾਦ ਤੌਰ ਤੇ ਹੀ ਲੜ ਰਹੇ ਹਾਂ।
ਅਹ ਇਹ ਜਿਹੜੇ ਪਹਿਲਾਂ ਇੱਥੇ ਕੰਮਕਾਰ ਹੋਏ ਹੋਏ ਨੇ ਵੀ ਪਿੰਡ ਦੇ ਵਿੱਚ ਦੇਖਣ ਚ ਆਇਆ ਵੀ ਕਈ ਕੰਮ ਚੱਲ ਵੀ ਰਹੇ ਨੇ, ਕਈ ਹੋਏ ਹੋਏ ਨੇ, ਉਹਦੇ ਬਾਰੇ ਵੀ ਦੱਸੋ।
ਸਾਡੇ ਪਿੰਡ ਅ, ਪਹਿਲਾਂ ਮਲੇਰਕੋਟਲੇ ਦੇ ਵਿੱਚੋਂ ਤੀਜਾ ਮੁਹੱਲਾ ਕਲੀਨਿਕ ਆ ਜਿਹੜਾ ਸਾਡੇ ਪਿੰਡ ਦੇ ਵਿੱਚ ਬਣਿਆ, ਤੇ ਉਸ ਤੋਂ ਬਾਅਦ ਇੱਕ ਲਾਇਬ੍ਰੇਰੀ ਆ ਸਕੂਲ ਦੇ ਵਿੱਚ ਜਿਹੜੀ ਕਿ ਸਾਰੀ ਅਧੀਨ ਚੱਲ ਰਹੀ ਆ, ਤੇ ਇੱਕ ਪੰਚਾਇਤ ਘਰ ਕਮਿਊਨਿਟੀ ਸੈਂਟਰ ਬਣ ਰਿਹਾ, ਤੇ ਮੋਟਰਾਂ ਦੇ ਕੋਠੇ ਕਾਫੀ ਸਮੇਂ ਤੋਂ ਪੰਚਾਇਤੀ ਜ਼ਮੀਨ ਦੇ ਵਿੱਚ ਖਰਾਬ ਹੋਏ ਪਏ ਸੀ, ਉਹ ਨਵੇਂ ਬਣੇ ਨੇ। ਇੱਕ ਕੂੜੇ ਵਾਲੇ ਡੰਪ ਜਿਹੜੇ ਪਿੰਡਾਂ ਵਿੱਚ ਬਣਦੇ ਆ, ਉਹ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ ਨੇ, ਥੋੜ੍ਹੀ ਦੇਰ ਤੱਕ ਅ, ਚਿਰ ਤੱਕ ਉਹ ਵੀ ਚਾਲੂ ਹੋ ਜਾਣਗੇ। ਤੇ ਇੱਕ ਪਲਾਸਟਿਕ ਨੂੰ ਰੀਸਾਈਕਲ ਕਰਨ ਵਾਲੀ ਫੈਕਟਰੀ ਵੀ ਬਣਾਈ ਆ, ਉਹ ਵੀ ਅ, ਉਸਾਰੀ ਉਹਦੀ ਹੋ ਚੁੱਕੀ ਆ ਤੇ ਚੱਲਣ ਵਾਲੀ ਆ। ਬਾਕੀ ਇੱਕ ਸਟੇਡੀਅਮ ਆ, ਇੱਥੇ ਮਿੰਨੀ ਸਟੇਡੀਅਮ ਆ, ਉਹ ਪਾਸ ਹੋ ਚੁੱਕਿਆ ਹੈ। ਐਮ ਐਲ ਏ ਸਾਹਿਬ ਦੇ ਬਦੌਲਤ ਉਹਨਾਂ ਨੇ ਸਾਡੇ ਪਿੰਡ ਨੂੰ ਇੱਕ ਖਾਸ ਮਿੰਨੀ ਸਟੇਡੀਅਮ ਦਿੱਤਾ, ਜਿੱਥੇ ਬੱਚੇ ਖੇਡਾਂ ਨਾਲ ਉਤ- ਉਤਸ਼ਾਹਿਤ ਹੋਣਗੇ।
ਉਸ ਕੰਮ ਜਿਹੜੇ ਕੀ ਸਹੀ ਦੱਸੋ ਵੀ ਜਿਹੜੇ ਕੰਮ ਨੇ ਇਹ ਇਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਏ ਨੇ ਜਾਂ ਪਹਿਲਾਂ ਹੋਏ ਨੇ?
ਇਹ ਕੰਮ ਨੇ ਜਿਹੜੇ ਮੁਹੱਲਾ ਕਲੀਨਿਕ ਤੋਂ ਸ਼ੁਰੂ ਹੋ ਕੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆ ਤਿੰਨ ਸਾਲ ਅ, ਢਾਈ ਸਾਲ ਪਹਿਲਾਂ ਤੋਂ, ਉਦੋਂ ਤੋਂ ਹੀ ਸ਼ੁਰੂ ਹੋਏ ਨੇ। ਤੇ ਹੁਣ ਸਾਡੇ ਜਿਹੜੇ ਨਵੇਂ ਪਿੰਡ ਦੀ ਡਿਮਾਂਡ ਵੀ ਆ ਤੇ ਪਿੰਡ ਵਿੱਚ ਜ਼ਰੂਰਤ ਵੀ ਆ, ਤੇ ਕਿਸਾਨ ਵੀਰਾਂ ਨੇ ਜ਼ਰੂਰਤ ਰੱਖੀ ਹੋਈ ਆ ਕਿ ਆਪਣੇ ਪਿੰਡ ਦੇ ਵਿੱਚ ਸੁਸਾਇਟੀ ਬਣੇ ਤੇ ਇੱਕ ਸਾਡੇ ਕੱਸੀਆਂ ਦੇ ਖਾਲ ਨੇ ਜਿਹੜੇ, ਉਹ ਸਾਰੇ ਅੰਡਰਗਰਾਉਂਡ ਕੀਤੇ ਜਾਣ। ਅਸੀਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਵਾਂਗੇ ਪਿੰਡ ਵਾਸੀਆਂ ਨੂੰ ਵੀ ਇਹ ਜਿਹੜੇ ਕੱਸੀਆਂ ਦੇ ਖਾਲ ਨੇ ਤੇ ਸੁਸਾਇਟੀ ਆ, ਇਹਨੂੰ ਬਹੁਤ ਜਲਦ ਹੀ ਨੇਪਰੇ ਚਾੜਿਆ ਜਾਊਗਾ ਤੇ ਇਹ ਪ੍ਰਕਿਰਿਆ ਅਸੀਂ ਐਮ ਐਲ ਏ ਸਾਹਿਬ ਦੇ ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਹੋਈ ਆ। ਇਹ ਜਦੋਂ ਵੀ ਇਹਦੇ ਪਾਸ ਹੁੰਦੀ ਆ ਤੇ ਜਲਦੀ ਤੋਂ ਜਲਦੀ ਇਹ ਕੰਮ ਕਰਾਏ ਜਾਣਗੇ।
ਤੁਸੀਂ ਸਰਪੰਚੀ ਦੀ ਚੋਣ ਲੜ ਰਹੇ ਹੋ ਪਿੰਡ ਦੇ ਵਿੱਚ, ਇਹ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਹੈ?
ਹਾਂਜੀ, ਲੋਕ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ, ਬਹੁਤ ਪਿਆਰ ਕਰ ਰਹੇ ਨੇ। ਲੋਕਾਂ ਦਾ ਮੰਨਣਾ ਹੈ ਕਿ ਸਰਕਾਰ ਦੇ ਨਾਲ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਵਿਕਾਸ ਹੋ ਸਕਦਾ, ਇਸ ਲਈ ਉਹ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ।
ਮਤਲਬ ਇਹ ਕਹਿ ਲਈਏ ਵੀ ਇਹ ਮੌਜੂਦਾ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਵੀ ਉਹਦੇ ਕਰਕੇ ਵੀ ਕੋਈ ਫਰਕ ਪੈ ਰਿਹਾ?
ਬਹੁਤ ਜ਼ਿਆਦਾ ਫਰਕ ਪੈ ਰਿਹਾ, ਕਿਉਂਕਿ ਸਰਕਾਰ ਦੇ ਕੰਮ ਨੇ ਜਿਹੜੇ ਉਹ ਲੋਕ ਪੱਖੀ ਨੇ ਤੇ ਇਸੇ ਨੀਤੀਆਂ ਤੋਂ ਖੁਸ਼ ਹੋ ਕੇ ਲੋਕ ਸਰਕਾਰ ਦੇ ਨਾਲ ਜਿਹੜੇ ਟੱਚ 'ਚ ਵਰਕਰ ਨੇਗੇ, ਉਹਨਾਂ ਨੂੰ ਨੁਮਾਇੰਦਗੀਆਂ ਦੇਣ ਲਈ ਤਤਪਰ ਨੇ।